ਹੈਲੋ ਫਰੈਂਡਸ, ਕੀ ਹਾਲ ਆ? ਮੈਂ ਤੁਹਾਡਾ ਰਣਜੀਤ ਤੇ ਇਹ ਵੀਡੀਓ ਆਪਣੀ ਪਹਿਲੀ ਵੀਡੀਓ ਅੱਜ ਜਿਹੜੀ ਕਿ ਆਪਾਂ ਟੈਂਸਿਸ ਤੇ ਗੱਲ ਕਰਾਂਗੇ। ਆਪਾਂ ਇੰਗਲਿਸ਼ ਸਿਖਾਉਣ ਦੀ ਕਲਾਸਾਂ ਸਟਾਰਟ ਕਰ ਰਹੇ ਹਾਂ ਆਪਣੇ ਚੈਨਲ ਤੇ ਪੰਜਾਬੀ 'ਚ, ਕਿਉਂਕਿ ਆਪਣਾ ਪਹਿਲਾ ਇੰਸਟੀਚਿਊਟ ਹੁੰਦਾ ਸੀਗਾ ਬਾਜਾਖਾਨਾ, ਸਟੈਨਫੋਰਡ ਆਇਲਸ ਸੈਂਟਰ ਦੇ ਨਾਂ ਤੇ ਸੀਗਾ, Stanford IELTS immigration services. Lockdown 'ਚ ਆਪਾਂ ਬੰਦ ਕਰ ਦਿੱਤਾ ਸੀਗਾ ਤੇ ਹੁਣ ਫ੍ਰੀ ਟਾਈਮ ਹੋਣ ਕਰਕੇ ਮੈਂ ਸੋਚਿਆ ਕਿ ਆਪਾਂ ਕਲਾਸਿਸ ਲੈ ਸਕਦੇ ਹਾਂ। ਸੋ ਬੇਸਿਕਲੀ ਸਟਾਰਟਿੰਗ ਕਰਾਂਗੇ ਪਹਿਲਾਂ ਆਪਾਂ ਸਿੱਧੇ ਹੀ first tense, present indefinite. Okay, so present indefinite tense. Present indefinite tense Punjabi 'ਚ ਗੱਲ ਕਰਾਂਗੇ, ਇਨ ਸ਼ਾਰਟ ਪੰਜਾਬੀ। ਓਕੇ, ਤਾਂ ਦੇਖੀਏ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਸ਼ਾਰਟ ਪੰਜਾਬੀ 'ਚ ਗੱਲ ਕਰੀਏ ਤਾਂ ਦੇਖ ਲਓ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ। ਹੁਣ ਇਹ 'ਚ ਮੈਂ ਥੋੜ੍ਹਾ ਜਿਹਾ ਤੁਹਾਨੂੰ ਸਮਝਾਉਣ ਲਈ ਰਾਈਟ ਔਨ ਸਕਰੀਨ ਕਰਦਾ ਕਿ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਸਧਾਰਨ ਵਰਤਮਾਨ ਕਾਲ ਦਾ ਰਿਪਰੈਜ਼ੈਂਟੇਟਿਵ ਹੁੰਦਾ। ਫਾਰਮੂਲਾ ਕੀ ਆ? ਸਬਜੈਕਟ ਹੋਊਗਾ। ਸਬਜੈਕਟ ਕੀ ਹੁੰਦਾ? ਸਬਜੈਕਟ ਮੰਨ ਲਓ ਮੈਂ, ਓਕੇ, ਉਹ, ਸੂਰਜ, ਇਹ ਸਬਜੈਕਟ ਆ। ਸਬਜੈਕਟ ਜਿਹੜੇ ਕਰਤਾ ਹੁੰਦੇ ਆ, ਕਰਤਾ, ਕਰਤਾ ਮੀਨਸ ਕੰਮ ਕਰਨ ਵਾਲੇ। ਓਕੇ, ਕਰਤਾ ਮੀਨਸ ਕੰਮ ਕਰਨ ਵਾਲੇ। ਸੋ ਇਹ ਸਬਜੈਕਟ ਆ। ਸੋ ਇਹ 'ਚ ਤੁਸੀਂ ਸਬਜੈਕਟ ਨੂੰ ਤੇ ਵਰਬ ਦੀ ਫਾਰਮ ਨੂੰ ਫਸਟ ਫਾਰਮ ਜਿਹੜੀ ਕਿ ਯੂਜ਼ ਹੁੰਦੀ ਆ, ਉਹਦੇ ਨਾਲ S ES use ਹੁੰਦਾ। ਇਹ ਆਪਾਂ ਹੌਲੀ ਸਾਰੇ ਕਲੀਅਰ ਕਰਾਂਗੇ, ਫਿਰ ਆਬਜੈਕਟ ਆਉਂਦਾ। ਠੀਕ ਹੈ। ਹੁਣ ਮੈਂ ਸਕੂਲ ਜਾਂਦਾ, ਮੈਂ ਸਬਜੈਕਟ ਆ, ਸਕੂਲ ਕੀ ਆ? ਆਬਜੈਕਟ ਆ, ਤੇ ਜਾਂਦਾ ਕੀ ਆ? ਕਰਤਾ, ਕਿਰਿਆ। ਓਕੇ, ਹੁਣ ਜਾਂਦਾ ਵਰਬ ਆ, ਆਬਜੈਕਟ ਆ, ਸਬਜੈਕਟ ਆ। ਇਹਨੂੰ ਬਣਾਉਣ ਲਈ ਹੁਣ ਕੀ ਕਰਾਂਗੇ? ਰੂਲ ਫੋਲੋ ਕਰਾਂਗੇ। English ਹਮੇਸ਼ਾ ਪਿੱਛੋਂ ਸਟਾਰਟ ਹੁੰਦੀ ਆ, ਠੀਕ ਆ, ਉਲਟ ਹੁੰਦੀ ਹੈ ਇੰਗਲਿਸ਼ ਹਮੇਸ਼ਾ। So I go to school. To ਤੁਸੀਂ ਸੋਚੋਗੇ ਆਈ ਸਬਜੈਕਟ ਆ ਗਿਆ, ਵਰਬ ਆ ਗਈ, ਸਕੂਲ ਆਬਜੈਕਟ ਆ ਗਿਆ, ਟੂ ਕਿਵੇਂ ਆ ਗਿਆ? ਇਹ ਪ੍ਰੈਪੋਜੀਸ਼ਨਸ ਆ ਜਿਹੜੀਆਂ ਆਪਾਂ ਅੱਗੇ ਲਰਨ ਕਰਾਂਗੇ, ਠੀਕ ਆ। ਪ੍ਰੈਪੋਜੀਸ਼ਨਸ ਹੁੰਦੀਆਂ ਇਹ। ਹੁਣ ਇੱਥੇ ਡਰਿੰਕਸ ਨਾਲ ਐਸ ਲੱਗਿਆ, ਇੱਥੇ ਸਕੂਲ ਜਾਂ ਉਹ ਗੋ ਨਾਲ ਐਸ ਨਹੀਂ ਲੱਗਿਆ। ਇਹਦਾ ਵੀ ਤੁਹਾਨੂੰ ਸਾਰਾ ਕਲੀਅਰ ਕਰਾਂਗੇ ਕਨਸੈਪਟ।
The sun rises, rises, rise verb the form ਆ, ਇਹਨਾਂ ਐਸ ਲੱਗਿਆ ਜਾਂ ਤੁਸੀਂ ਕਹਿ ਸਕਦੇ ES ਲੱਗਿਆ, in the east. So first basic ਆਪਾਂ ਇਹ ਤੇ ਚੱਲਦੇ ਹਾਂ। ਪਹਿਲਾਂ ਮੈਂ ਸਕੂਲ ਜਾਂਦਾ ਹਾਂ, ਜਿਹੜਾ ਕਿ ਆਦਤਾਂ, ਸੱਚਾਈਆਂ, ਰੋਜ਼ਾਨਾ ਕੰਮ ਦੇ ਤੌਰ ਤੇ ਟੈਂਸ ਦਾ ਆਪਾਂ ਨੂੰ ਯੂਜ਼ ਕਰਦੇ ਹਾਂ। ਸੋ ਮੈਂ ਸਕੂਲ ਜਾਂਦਾ, ਮੈਂ ਕੱਢ ਲਓ, ਸਬਜੈਕਟ ਲਿਖ ਲਓ, ਸਕੂਲ ਆਬਜੈਕਟ ਹੈ, ਇਹ ਤੁਰਦਾ ਨਹੀਂ ਗਾ, ਜਿਹੜੀ ਚੀਜ਼ ਤੁਰ ਨਹੀਂ ਸਕਦੀ, ਜਿਹੜੀ ਚੀਜ਼ ਸਾਹ ਨਹੀਂ ਲੈਂਦੀ ਉਹ ਆਬਜੈਕਟ ਆ। ਜਾਂਦਾ ਹਾਂ ਕਿਰਿਆ ਕਰ, ਜਿਹੜਾ ਕੰਮ ਕਰਦਾ ਉਹ ਕਿਰਿਆ, ਵਰਬ ਉਹਨੂੰ ਕਹਿੰਦੇ ਆ। ਸੋ ਇਹਦੇ ਰੂਲ ਮੁਤਾਬਿਕ ਹੀ ਚੱਲਣਾ ਪੈਂਦਾ ਇੰਗਲਿਸ਼ ਦੇ। ਪਹਿਲਾ ਸਬਜੈਕਟ ਆਊਗਾ, ਉਹ ਆਈ ਆ ਗਿਆ, ਵਰਬ ਆਊਗੀ, ਗੋ ਆ ਗਿਆ। ਓਕੇ, ਫਸਟ ਫਾਰਮ ਆ ਗਈ ਗੋ ਦੇ ਨਾਲ, ਠੀਕ ਆ ਜਿਹੜੀ। ਫਿਰ ਫਾਰਮ ਤੋਂ ਬਾਅਦ ਜਿਹੜਾ ਆਪਾਂ SES use ਕਰਨਾ, ਉਹ ਆਪਾਂ ਇੱਥੇ ਨਹੀਂ ਕਰਾਂਗੇ। ਉਹ ਕਿਉਂ ਨਹੀਂ ਕਰਾਂਗੇ? ਕਿਉਂਕਿ SES I, ਵੀ, ਦੇ ਜਾਂ ਪਲੂਰਲ ਦੇ ਨਾਲ ਨਹੀਂ ਯੂਜ਼ ਹੁੰਦਾ। Okay, so subject, verb, SES ਆਉਣਾ ਨਹੀਂ ਇੱਥੇ। ਓਕੇ, ਟੂ ਪ੍ਰੈਪੋਜੀਸ਼ਨ, ਸਕੂਲ ਨੂੰ ਜਾਣਾ ਜਾਂ ਆਈ ਗੋ ਸਕੂਲ, ਤੇ ਆਬਜੈਕਟ, ਸਿੰਗਲ ਆਬਜੈਕਟ ਆ ਗਿਆ। ਇਹ ਬਣ ਗਿਆ ਪ੍ਰੈਜ਼ੈਂਟ ਇੰਡੈਫੀਨਿਟ ਸਿੰਪਲ ਟੈਂਸ, ਜਿਹਨੂੰ ਆਪਾਂ ਕਹਿੰਦੇ ਆ ਵਰਤਮਾਨ। ਮੈਂ ਸਕੂਲ ਜਾਂਦਾ। ਉਹ ਚਾਹ ਪੀਂਦੀ ਹੈ, ਉਹ ਕੀ ਹੈ? ਸਬਜੈਕਟ ਸ਼ੀ। ਇਹ ਚਾਹ ਪੀਂਦੀ ਦਾ ਮਤਲਬ ਕੁੜੀ ਹੈ, ਪੀਂਦਾ ਹੈ ਤਾਂ ਮੁੰਡਾ। She, verb form first drink, then object tea. Okay, ਕਿਰਿਆ ਕੀਤੀ ਪੀਣ ਦੀ, ਕਿੰਨੇ? ਉਹਨੇ, ਤੇ ਕੀ? ਚਾਹ ਆਬਜੈਕਟ। ਹੁਣ ਇਹ ਤੁਸੀਂ ਸੋਚੋਗੇ ਐਸ ਲੱਗੀ ਆ ਡਰਿੰਕਸ ਦੇ ਨਾਲ। ਯੈਸ, ਆਬਵੀਅਸਲੀ, ਕਿਉਂਕਿ ਸ਼ੀ, ਹੀ, ਸ਼ੀ, ਓਕੇ, ਇਹ ਜਾਂ ਸਿੰਗਲ ਦੇ ਨਾਲ, ਜਿਵੇਂ ਕਿ ਰਾਮ, ਸ਼ਾਮ, ਇਹਨਾਂ ਨਾਲ SES ਲੱਗੇਗਾ, ਠੀਕ ਆ। ਸ਼ੀ ਡਰਿੰਕਸ ਜਾਂ ਸ਼ੀ, ਓਕੇ, ਇੱਦਾਂ ਹੀ ਆਪਾਂ ਸਕੂਲ ਵਾਲਾ ਬਣਾਉਣਾ, ਸ਼ੀ ਗੋ ਟੂ ਸਕੂਲ ਨਹੀਂ ਆਏਗਾ, ਇਹ ਰੋਂਗ ਆ। ਸ਼ੀ ਦੇ ਨਾਲ ਹੁਣ ਆਹ ਤੁਸੀਂ ਫਾਰਮ ਨਹੀਂ ਪੜ੍ਹੀ ਹੋਊਗੀ ਕਦੇ ਵੀ। ਕੁਝ ਕੁ ਵਰਬ ਦੀਆਂ ਫਾਰਮਾਂ ਤੁਹਾਨੂੰ ਪੜ੍ਹਨੇ ਪੈਣਗੀਆਂ, ਇੱਕ ਤਰ੍ਹਾਂ ਰੱਟੇ ਲਾਉਣੇ ਪੈਣਗੇ ਕੀ ਨਾ ਐਸ ਜਾਂ ES ਆਉਂਦਾ। ਬਾਕੀ ਨਾਰਮਲੀ ਆਪਣੇ ਜ਼ੁਬਾਨ ਤੇ ਚੜ੍ਹੀਆਂ ਹੁੰਦੀਆਂ ਹੈਗੀਆਂ। ਤਾਂ ਇਹਦੇ ਨਾਲ ਤੁਸੀਂ ਲਿਖੋਗੇ ਸ਼ੀ ਗੋਜ਼। ਜਿੱਥੇ ਸਬਜੈਕਟ ਸਿੰਗਲ ਆ, ਉੱਥੇ ਵਰਬ ਦੀ ਫਾਰਮ ਨਾਲ ES ਆਊ। ਜਿੱਥੇ ਸਬਜੈਕਟ ਮੰਨ ਲਓ ਪਲੂਰਲ ਆ, ਉੱਥੇ ਇਕੱਲੀ ਵਰਬ ਦੀ ਫਾਰਮ ਆਊ। ਓਕੇ, So she goes, ਬਾਕੀ same, to school. Understand? ਸੋ ਇਹ ਤੋਂ ਬਾਅਦ ਪ੍ਰੈਪੋਜੀਸ਼ਨ ਆਉਂਦੀ ਆ, ਵਿਦ ਰਾਮ, ਵਿਦ ਸੀਤਾ। ਇਹ ਪ੍ਰੈਪੋਜੀਸ਼ਨ ਆ ਜਿਹੜੇ ਬਾਅਦ ਚ ਆਪਾਂ ਕਰਾਂਗੇ, ਠੀਕ ਹੈ? ਇਹ ਲੰਬਾ ਹੋ ਜੂ। ਪਹਿਲਾਂ ਕਨਸੈਪਟ ਆਪਾਂ ਪਹਿਲਾਂ ਪ੍ਰੈਜ਼ੈਂਟ ਇੰਡੈਫੀਨਿਟ ਤੇ ਰੱਖਣਾ। ਹੁਣ ਇਹ ਤਾਂ ਹੋ ਗਿਆ ਹਾਂ ਵਾਚਕ ਚ, ਇਸੇ ਦਾ ਆਪਾਂ ਨੈਗੇਟਿਵ ਦੇਖੀਏ। ਜਿਹੜਾ ਸਬਜੈਕਟ, ਵਰਬ ਦੀ ਫਾਰਮ, ਯੈਸ, ਆਬਜੈਕਟ ਹੈ, ਤਾਂ ਆਪਾਂ ਨੈਗੇਟਿਵ ਚ ਇੱਦਾਂ ਕਰ ਸਕਦੇ। ਸੋ ਇਹਦਾ ਆਪਾਂ ਨੈਗੇਟਿਵ, ਓਕੇ, ਨੈਗੇਟਿਵ ਆ ਗਿਆ। ਸਕਰੀਨਸ਼ਾਟ ਲੈ ਲੈਣਾ ਆਪਾਂ ਇੱਥੇ, ਸਕਰੀਨ ਰਾਈਟਿੰਗ। ਪ੍ਰੈਜ਼ੈਂਟ ਇੰਡੈਫੀਨਿਟ ਨਕਾਰਾਤਮਕ, okay. Subject, do, does not, verb first form plus object. ਹੁਣ ਤੁਸੀਂ ਸੋਚੋਗੇ ਜੀ do does ਕਿਉਂ ਆ ਗਿਆ? ਕਿਉਂਕਿ ਡਾਇਰੈਕਟ ਨਾਟ ਨਹੀਂ ਲੱਗਦਾ ਇਹ 'ਚ। ਫਸਟ ਫਾਰਮ ਤਾਂ ਯੂਜ਼ ਹੋਣੀ ਹੈ ਵਰਬ ਦੀ, ਉਹ ਨਾਲ ਐਸ ਲੱਗਣਾ। ਫਸਟ ਫਾਰਮ do, do Ki farm ਆ ਵਰਬ ਦੀ, ਡਜ਼ ਵੀ ਫਾਰਮ ਆ। ਨਾਟ ਇਹ 'ਚ ਬਾਅਦ ਚ ਇਨਕਲੂਡ ਹੁੰਦਾ, ਫਿਰ ਵਰਬ ਦੀ ਫਾਰਮ ਆਉਂਦੀ ਇੱਥੇ। ਇੱਥੇ ਵਰਬ ਦੀ ਫਾਰਮ ਤੋਂ ਬਾਅਦ do does use ਹੁੰਦਾ। ਸੋ ਨੋਟ ਕਰ ਲਓ ਇਹ 'ਚ ਕਿ ਆਈ, ਵੀ, ਯੂ, ਦੇ ਨਾਲ do not ਵਰਤਦੇ ਆ ਹਮੇਸ਼ਾ ਹੀ, ਜਾਂ ਪਲੂਰਲ ਫਾਰਮ ਚ ਹੋਵੇ। ਪਲੂਰਲ ਮੀਨਜ਼ ਬਹੁਤ ਵਚਨ, ਬਹੁਵਚਨ। ਸੋ ਇਹਦੇ ਚ ਤੁਸੀਂ ਹੀ, ਸ਼ੀ, ਇਟ ਨਾਲ ਉਹੀ ਸੇਮ ਆ ਗਿਆ, ਐਸ ਈ ਐਸ ਦਾ ਵਰਬ ਦੀ ਫਾਰਮ ਯੂਜ਼ ਕਰਦੇ, then not, doesn't ਆ ਜਾਂਦਾ ਸ਼ਾਰਟ ਫਾਰਮ ਚ। ਇਹ ਲਿਖਣ ਚ ਨਹੀਂ ਯੂਜ਼ ਕਰਦੇ ਡਜ਼ਨਟ ਆਪਾਂ ਜ਼ਿਆਦਾ, ਪਰ ਲਿਖ ਲੈਂਦੇ ਹਾਂ। ਉਦਾਹਰਨ ਦੇ ਤੌਰ ਤੇ ਮੈਂ ਸਕੂਲ ਜਾਂਦਾ, ਮੈਂ ਸਕੂਲ ਨਹੀਂ ਜਾਂਦਾ। ਜਿੱਦਾਂ ਕਿ ਉਹ ਸੀਗਾ ਮੈਂ ਸਕੂਲ ਜਾਂਦਾ, ਤਾਂ ਉਹ ਸਿੱਧਾ ਸੀਗਾ I go to school. Okay, that's right. But ਆਪਾਂ ਹੁਣ ਬਣਾਉਣਾ ਨਾ ਵਾਚਕ ਚ, ਤਾਂ ਇਹ 'ਚ ਕੀ ਆ? ਆਈ, ਮੈਂ ਇਹ ਕਰਦਾ ਨਾ, ਡੂ ਆ ਗਿਆ, ਜਾਂ ਹੀ ਹੁੰਦਾ ਡਜ਼ ਹੋਣਾ ਸੀ, ਸ਼ੀ ਹੋਣਾ ਡਜ਼ ਹੋਣਾ ਸੀ, ਕਿਉਂਕਿ ਫਸਟ ਫਾਰਮ ਨਾਲ ਹੀ ਐਸ ਈ ਐਸ ਲੱਗਣਾ। ਇੱਥੇ ਡਬਲ ਫਾਰਮ ਹੋ ਜਾਂਦੀ ਆ, ਇੱਕ ਤਾਂ ਫਾਰਮ ਆ ਗਈ, ਇੱਕ ਆਹ ਫਾਰਮ ਆ ਗਈ ਵਰਬ ਦੀ। I do not go to school. Rule ਇਹੀ ਆ, ਸਬਜੈਕਟ ਪਲੱਸ do ਜਾਂ ਡਜ਼। ਓਕੇ, ਮੈਂ ਥੋੜ੍ਹਾ ਇਹਨੂੰ ਛੋਟਾ ਕਰ ਲੈਣਾ। Do Does plus not plus verb the first form, object. Okay, so ਇਹ ਰੂਲ ਹੈ ਇਹਦਾ। ਇਹਦੇ ਲਈ ਤੁਸੀਂ ਇਹਨੂੰ ਹੀ ਫੋਲੋ ਕਰਨਾ, ਰੂਲ ਤਾਂ ਹਮੇਸ਼ਾ ਫੋਲੋ ਕਰਨਾ ਹੀ ਪੈਣਾ ਇਹ 'ਚ। So I do not go to school, it's proper sentence. ਮੈਂ ਸਕੂਲ ਨਹੀਂ ਜਾਂਦਾ ਹਾਂ। ਨਹੀਂ ਦਾ ਮਤਲਬ I do not, ਇਕੱਲਾ ਨਾਟ ਨਹੀਂ, I do not. ਉਹ ਚਾਹ ਪੀਂਦੀ ਨਹੀਂ ਪੀਂਦੀ, ਸਿੰਗਲ ਆ ਨਾ, ਬਟ ਉਹ ਸ਼ੀ ਹੀ ਜੋ ਵੀ ਆ, ਤਾਂ ਇਹ 'ਚ ਕੀ ਆ? ਨਹੀਂ ਪੀਂਦੀ, ਡਜ਼ not. ਉਹ ਖੇਡਦੇ ਨਹੀਂ ਹਨ, ਪਲੂਰਲ ਆ, ਜ਼ਿਆਦਾ ਆ ਗਏ, ਤਾਂ ਇਹ 'ਚ do not. I hope ਇਹ ਤੁਹਾਨੂੰ ਸਮਝ ਆ ਰਿਹਾ। ਵਧੀਆ ਕਮੈਂਟ ਕਰਕੇ ਦੱਸਿਓ। ਸੋ ਮੈਂ ਸਕੂਲ ਨਹੀਂ ਜਾਂਦਾ, I do not, ਕਿਉਂਕਿ ਆਈ ਨਾਲ, ਆਈ ਵੀ ਦੇ ਦੇ ਨਾਲ do not ਲੱਗਦਾ ਹਮੇਸ਼ਾ। ਸੇਮ ਹੀ ਕੁਐਸਚਨ ਮਾਰਕ ਤੇ ਡੂ ਆ ਜਾਂਦਾ ਹੁੰਦਾ, ਉਹ ਅੱਗੇ ਗੱਲ ਕਰਾਂਗੇ ਪਰ। ਸੋ ਇਹ 'ਚ ਇਹ ਕਨਸੈਪਟ ਸਾਨੂੰ ਕਲੀਅਰ ਹੋ ਗਿਆ ਹੋਊਗਾ, ਠੀਕ ਆ। ਸ਼ੀ, ਉਹ ਚਾਹ ਨਹੀਂ ਪੀਂਦੀ, she does not drink tea. ਅਸੀਂ ਖੇਡਦੇ ਨਹੀਂ ਆ, ਓਕੇ, ਅਸੀਂ ਖੇਡ ਨਹੀਂ ਖੇਡਦੇ, we do not play. Play ਹੁੰਦਾ ਅਸੀਂ, ਓਕੇ, ਇਹਨਾਂ ਨੇ ਗੇਮਸ ਲਿਖਤਾ, ਗੇਮਸ ਇੱਥੇ ਨਹੀਂ ਹੈ। ਅਸੀਂ do not ਮਤਲਬ ਕਿ ਅਸੀਂ ਖੇਡਦੇ ਨਹੀਂ, we do not play, ਅਸੀਂ ਖੇਡਦੇ ਨਹੀਂ। ਓਕੇ, ਇੰਨਾ ਹੀ ਬਣ ਜਾਣਾ ਸੀ। ਇੱਥੇ ਗੇਮਸ ਹੁੰਦਾ, ਗੇਮਸ ਲਿਖ ਸਕਦੇ, ਇਹ ਇਨਕਲੂਡ ਨਹੀਂ ਹੈ, ਐਕਸਟਰਾ ਆ ਗਿਆ। ਸੋ ਸੇਮ ਹੀ ਇਹਦਾ ਕੁਐਸਚਨ ਮਾਰਕ ਆ। ਸੋ ਇਹ 'ਚ ਪ੍ਰੈਜ਼ੈਂਟ ਡੈਫੀਨਿਟ ਫਾਰਮੂਲਾ ਕੁਐਸਚਨ ਮਾਰਕ ਦਾ, do does front ਤੇ, then subject ਆਊਗਾ, ਰਾਮ ਸ਼ਾਮ ਹੀ she, then verb the form, then object, then question mark sign, exclamation sign. So note ਉਹੀ ਆਈ ਵੀ ਯੂ ਦੇ ਬਹੁਤਿਆਂ ਨਾਲ ਡੂ ਲੱਗਦਾ, ਓਕੇ, ਤੇ ਹੀ ਸ਼ੀ ਇਟ ਦੇ ਨਾਲ ਡਜ਼ ਲੱਗਦਾ। ਅੰਡਰਸਟੈਂਡ? ਕੀ ਤੂੰ ਸਕੂਲ ਜਾਂਦਾ ਹੈ? ਹੁਣ ਕੀ ਤੂੰ ਸਕੂਲ ਜਾਂਦਾ ਹੈ, ਇੱਕ ਬੰਦਾ, ਤੂੰ you, Ki, okay, ਵਾਟ ਨਹੀਂ ਆਏਗਾ, ਉਹ ਉਹਦਾ ਮਤਲਬ ਕੀ ਹੋ ਗਿਆ, ਵਾਟ ਹੈਪਨ। ਇਹ ਕੀ, ਇਹ ਕੁਐਸਚਨ ਪੁੱਛਿਆ ਤਾਂ ਇਹ ਡੂ ਆਊਗਾ। ਓਕੇ, ਸੋ ਕੀ ਡੂ ਆ ਗਿਆ, ਤੂੰ ਯੂ ਆ ਗਿਆ, ਸਕੂਲ ਪਿੱਛੇ ਜਾਂਦਾ ਹਮੇਸ਼ਾ ਆਬਜੈਕਟ, ਕਿਉਂਕਿ ਉਹ ਤੋਂ ਪਹਿਲਾਂ ਕਿਰਿਆ ਆਉਂਦੀ, ਵਰਬ। ਕਿਰਿਆ ਕੀ ਹੈ? ਜਾਂਦਾ, ਗੋ ਟੂ ਸਕੂਲ। ਕਿੱਧਰ ਨੂੰ ਜਾਂਦਾ? ਸਕੂਲ ਨੂੰ, to school. Okay, then question mark same ਆ ਜਾਂਦਾ।
ਫਿਰ ਕੀ ਉਹ ਚਾਹ ਪੀਂਦੀ ਹੈ? ਕੀ ਆ ਗਿਆ? ਡਾਜ, ਕਿਉਂਕਿ ਉਹ ਪੀਂਦੀ ਹੈ, ਮਤਲਬ ਇੱਕ ਕੁੜੀ ਆ। ਸ਼ੀ, ਡਸ ਸ਼ੀ, ਚਾਹ ਪਿੱਛੇ ਟੀ ਆ ਉਹਦੀ, ਉਹ ਤੋਂ ਪਹਿਲਾਂ ਪੀਂਦੀ ਆਊਗੀ, ਕੋਈ ਵਰਬ ਦੀ ਫਾਰਮ ਆਊਗੀ। According rule, do does plus subject plus verb ਦੀ ਫਸਟ ਫਾਰਮ। ਸੋ ਇੱਥੇ ਆਏਗਾ, ਕੀ ਉਹ ਚਾਹ ਪੀਂਦੀ ਹੈ? ਕੀ ਉਹ, ਡਸ ਸ਼ੀ, ਪੀਂਦੀ drink, okay, tea, question mark. Easy ਹੈ, ਕੋਈ ਔਖਾ ਨਹੀਂ ਗਾ। ਸੇਮ ਹੀ ਉਹ ਬਹੁਤੇ ਵਚਨ ਲਈ ਵਰਤਦੇ ਆਪਾਂ। ਕੀ ਉਹ, ਇੱਥੇ ਤਾਂ ਹੀ ਸ਼ੀ ਬਣਦਾ, ਬਟ ਇੱਥੋਂ ਪਤਾ ਲੱਗਦਾ ਆਪਾਂ ਨੂੰ ਇਹ ਬਹੁਤੇ ਵਚਨ ਖੇਡਦੇ ਹਨ। ਸੋ ਇੱਥੇ ਆਊਗਾ ਕੀ ਉਹ, ਡੂ ਦੇ, ਖੇਡਦੇ ਪਲੇ, ਓਕੇ। ਗੇਮਸ ਤਾਂ ਇੱਥੇ ਨਹੀਂ ਗਾ, ਤੁਸੀਂ ਨਹੀਂ ਲਿਖਣਾ ਤਾਂ ਨਹੀਂ ਲਿਖਣਾ। ਕੁਐਸਚਨ ਮਾਰਕ, ਕੀ ਉਹ ਗੇਮਾਂ ਖੇਡਦੇ ਨੇ, ਤਾਂ ਗੇਮਸ ਆ ਜਾਊਗਾ। ਇਹ ਸੀ ਪ੍ਰੈਜ਼ੈਂਟ ਇੰਡੈਫੀਨਿਟ ਦੇ ਐਕਸਪਲੇਨੇਸ਼ਨ। ਸੋ ਕੁਝ ਕੁ ਸਮ ਐਗਜ਼ਾਮਪਲਸ ਫॉर you, ਤੁਸੀਂ ਬਣਾ ਕੇ ਦੇਖਿਓ ਔਰ ਕਮੈਂਟ 'ਚ ਲਿਖੋ ਮੈਨੂੰ। Okay, example for students, understand? Without in English. ਸੋ ਇਹ ਕੁਝ ਕੁ ਐਗਜ਼ਾਮਪਲ ਤੁਹਾਡੇ ਲਈ, ਤੁਸੀਂ ਇਹ ਨੋਟ ਕਰ ਸਕਦੇ ਹੋ, ਠੀਕ ਹੈ। ਇਹ ਕੁਝ ਐਗਜ਼ਾਮਪਲਸ ਆ ਜਿਹੜੇ ਤੁਸੀਂ ਨੋਟ ਕਰ ਲਓ ਆਪਦੀ ਕਾਪੀ ਤੇ, ਵੀਡੀਓ ਨੂੰ ਪੌਜ਼ ਕਰਕੇ, ਤੇ ਤੁਸੀਂ ਕਮੈਂਟ 'ਚ ਲਿਖ ਸਕਦੇ ਹੋ। I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ ਤੇ say thank you to my channel by subscribing, sharing and like and comment. ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ ਨੈਕਸਟ ਦਾ ਪਾਰਟ ਲੈ ਕੇ। Bye bye.